ਦੋਸਤੋ, ਅੱਜ ਜਮਹੂਰੀ ਕਿਸਾਨ ਸਭਾ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਲੈ ਕੇ ਬਿਲਗਾ ਵਿਖੇ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਰਾਮਗੜ੍ਹੀਆ ਕਾਲਜ ਫਗਵਾੜਾ ਦੇ ਪੰਜਾਬ ਵਿਭਾਗ ਦੇ ਸਾਬਕਾ ਮੁਖੀ ਪ੍ਰੋਫੈਸਰ ਅਵਤਾਰ ਸਿੰਘ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਸਾਰੇ ਗੁਰੂਆਂ ਵੱਲੋਂ ਬਰਾਬਰਤਾ ਤੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਿਆ। ਕੁਰਬਾਨੀਆਂ ਦੇ ਨਾਲ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਹਲ ਵਾਹਕਾਂ ਨੂੰ ਦੇ ਕੇ ਇੱਕ ਹੋਰ ਇਨਕਲਾਬ ਦਾ ਸੁਨੇਹਾ ਦਿੱਤਾ। ਇਸ ਮੌਕੇ ਤੇ ਜਮਹੂਰੀ ਕਿਸਾਨ ਸਭਾ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਸੰਧੂ ਨੇ ਕੀ ਕਿਹਾ, ਆਓ ਤੁਹਾਨੂੰ ਉਹਦੇ ਬਾਰੇ ਅੱਗੇ ਸੁਣਾਵਾਂਗੇ। ਔਰ ਅਜੋਕੇ ਦੌਰ 'ਚ ਕਾਰਪੋਰੇਟ ਘਰਾਣਿਆਂ ਤੋਂ ਜ਼ਮੀਨਾਂ ਬਚਾਉਣ ਦੀ ਜ਼ਰੂਰਤ ਇੱਥੇ ਦੱਸਿਆ ਗਿਆ ਅਤੇ ਘਰਾਣੇ ਕਿਸਾਨਾਂ ਨੂੰ ਸਾਧਨ ਵਿਹੂਣੇ ਕਰਨ ਲਈ ਤਿਆਰ ਬੈਠੇ ਹਨ। ਇਸ ਸੈਮੀਨਾਰ ਨੂੰ ਪ੍ਰੋਫੈਸਰ ਜਸਕਰਨ ਸਿੰਘ, ਸਭਾ ਦੇ ਜ਼ਿਲ੍ਹਾ ਸਕੱਤਰ ਸੰਤੋਖ ਸਿੰਘ ਬਿਲਗਾ, ਜਸਵਿੰਦਰ ਸਿੰਘ ਢੇਸੀ ਅਤੇ ਪਰਮਜੀਤ ਸਿੰਘ ਨੇ ਵੀ ਸੰਬੋਧਨ ਕੀਤਾ। ਤੇ ਆਓ ਇਸ ਮੌਕੇ ਤੇ ਕਾਮਰੇਡ ਕੁਲਵੰਤ ਸਿੰਘ ਸੰਧੂ ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਹਾਂਜੀ ਕਾਮਰੇਡ ਸਾਹਿਬ, ਅੱਜ ਦਾ ਇੱਥੇ ਜਿਹੜਾ ਇਹ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਲਵੰਤ ਸਿੰਘ ਸੰਧੂ, ਜਨਰਲ ਸਕੱਤਰ, ਜਮਹੂਰੀ ਕਿਸਾਨ ਸਭਾ ਪੰਜਾਬ ਜੀ। ਅੱਜ ਸਾਡਾ ਸਟੇਟ ਪੱਧਰ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ, ਕਿਤੇ ਤਹਿਸੀਲ ਪੱਧਰ ਤੇ, ਕਿਤੇ ਜ਼ਿਲ੍ਹਾ ਪੱਧਰ ਤੇ, ਤਾਂ ਕਿ ਅਸੀਂ ਕਿਸਾਨਾਂ ਨੂੰ ਯਾਦ ਦਵਾ ਸਕੀਏ ਕਿ ਜਿਹੜੇ ਇਹਨਾਂ ਮਹਾਨ ਸ਼ਹੀਦਾਂ ਨੂੰ ਇੱਕ ਐਂਗਲ ਤੋਂ ਦੇਖਦੇ ਆ, ਇਕੱਲੇ ਧਾਰਮਿਕ ਐਂਗਲ ਤੋਂ, ਇਕੱਲਾ ਉਹ ਨਹੀਂ। ਬਾਬਾ ਬੰਦਾ ਬਹਾਦਰ ਨੇ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ, ਸਰਹੰਦ ਦੀ ਇੱਟ ਇੱਟ ਖੜਕਾਈ, ਉੱਥੇ ਨਾਲ ਦੀ ਨਾਲ ਹੀ ਰਾਜੇ ਮਹਾਰਾਜਿਆਂ ਦੇ ਖਿਲਾਫ ਜਿਹੜੇ ਜ਼ਮੀਨਾਂ ਵਾਹੁੰਦੇ ਸੀ, ਮੁਜ਼ਾਰੇ ਸੀਗੇ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਹ ਪਹਿਲਾ ਸਾਡਾ ਜੁਝਾਰੂ ਯੋਧਾ ਆ ਜਿਹਨੇ ਖੇਤੀ ਦੇ ਵਿੱਚ ਹਲ ਵਾਹੁਣ ਵਾਲਿਆਂ ਨੂੰ ਖੇਤੀ ਦੇ ਮਾਲਕ ਬਣਾਇਆ। ਉਹਦੇ ਕਰਕੇ ਅਸੀਂ ਲੋਕਾਂ ਨੂੰ ਯਾਦ ਦਵਾ ਰਹੇ ਹਾਂ ਕਿ ਪੰਜਾਬ 'ਚ ਅੱਜ ਉਹ ਹਾਲਾਤ ਨਾ ਹੁੰਦੇ ਜੇ ਬਾਬਾ ਬੰਦਾ ਬਹਾਦਰ ਜ਼ਮੀਨਾਂ ਦੀ ਵੰਡ ਨਾ ਕਰਦਾ। ਰਾਜੇ ਮਹਾਰਾਜਿਆਂ ਵਾਂਗ ਬਾਕੀ ਸੂਬਿਆਂ ਵਾਂਗ ਵੱਡੇ ਵੱਡੇ ਫਾਰਮ ਹੁੰਦੇ। ਇਸ ਕਰਕੇ ਅਸੀਂ ਆਪਣੀਆਂ ਕਿਸਾਨਾਂ ਨੂੰ ਇਸ ਗੱਲ ਤੋਂ ਜਾਗਰੂਕ ਕਰਾਉਂਦੇ ਹਾਂ ਕਿ ਸਾਡੀ ਪੀੜ੍ਹੀ ਦਰ ਪੀੜ੍ਹੀ ਲੋਕਾਂ ਨੇ ਸੰਘਰਸ਼ ਕੀਤੇ ਆ। ਅੱਜ ਜਿਹੜਾ ਦਿੱਲੀ ਦਾ ਅੰਦੋਲਨ ਚੱਲਿਆ, ਉਹ ਕੋਈ ਨਿਵੇਕਲਾ ਤਾਂ ਇਸ ਕਰਕੇ ਵੀ ਇਹਦੀ ਹਮਾਇਤ ਸਾਰਿਆਂ ਦੀ ਮਿਲ ਗਈ, ਪਰ ਪੀੜ੍ਹੀ ਦਰ ਪੀੜ੍ਹੀ ਸਰਦਾਰ ਅਜੀਤ ਸਿੰਘ ਦਾ ਘੋਲ, ਅਠਾਰਾਂ ਸੌ ਸਤਵੰਜਾ ਦਾ ਘੋਲ, ਬਾਬਾ ਬੰਦਾ ਬਹਾਦਰ ਦਾ ਘੋਲ, ਸ਼ਹੀਦ ਆਜ਼ਮ ਭਗਤ ਸਿੰਘ ਦੀ ਲਹਿਰ, ਕਿਰਤੀ ਲਹਿਰ, ਇਹ ਲਹਿਰਾਂ ਗਾਂਹ ਗਾਂਹ ਚੱਲਦੀਆਂ ਰਹੀਆਂ ਤੇ ਉਹਨਾਂ ਲਹਿਰਾਂ ਦਾ ਹਿੱਸਾ ਜਿਹੜੇ ਅੱਜ ਕਿਸਾਨੀ ਤੇ ਮਜ਼ਦੂਰ ਇਕੱਠੇ ਹੋਏ ਆ। ਇਸ ਕਰਕੇ ਅਸੀਂ ਲੋਕਾਂ ਨੂੰ ਯਾਦ ਕਰਾਉਂਦੇ। ਕਈ ਕਹਿੰਦੇ ਹੁੰਦੇ ਵੀ ਅਸੀਂ ਲੜੇ ਆ, ਅਸੀਂ ਨਹੀਂ ਲੜੇ, ਸਾਡਾ ਪਿਛੋਕੜ ਬਹੁਤ ਮਹਾਨ ਆ।
ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਪ੍ਰੋਗਰਾਮ ਹੁਣ ਮਨਾਉਣਾ ਪੈ ਰਿਹਾ, ਇਹ ਇਹਦੀ ਸ਼ੁਰੂਆਤ ਅ, ਪਹਿਲਾਂ ਨਹੀਂ ਹੋ ਜਾਣੀ ਚਾਹੀਦੀ ਸੀ?
ਨਹੀਂ, ਅਸੀਂ ਪਹਿਲਾਂ ਵੀ ਮਨਾਉਂਦੇ ਜੀ। ਪਹਿਲਾਂ ਏਡੇ ਵੱਡੇ ਪੱਧਰ ਤੇ ਨਹੀਂ ਉਹਦੇ ਕੈਲੰਡਰ ਕੱਢਣਾ ਜਾਂ ਅਸੀਂ ਆਪਣੀਆਂ ਡਾਇਰੀਆਂ ਤੇ ਫੋਟੋ ਲਾਉਣੀਆਂ ਜਾਂ ਉਸ ਦੇ ਉੱਤੇ ਸਟੇਟ ਵਿੱਚ ਇਹ ਕਰ ਲੈਣਾ। ਹੁਣ ਅਸੀਂ ਇਹਨੂੰ ਥੋੜਾ ਹੋਰ ਵੱਡੇ ਪੱਧਰ ਤੇ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਿਸਾਨੀ ਅੰਦੋਲਨ ਤੋਂ ਜਿਹੜੀ ਸਿੱਖਿਆ ਪ੍ਰਾਪਤ ਕੀਤੀ ਆ ਕਾਰਪੋਰੇਟਾਂ ਦੇ ਖਿਲਾਫ ਲੜਨ ਵਾਲੀ, ਉਹਦੇ ਨਾਲ ਉਸ ਪਿਛੋਕੜ ਨਾਲ ਜੋੜਿਆ ਜਾ ਸਕੇ।
ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।